ਗੱਡੀਆਂ ਤਾਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ, ਇੱਕ ਆਪਾਂ ਜਮਾਂ ਸਸਤਾ ਮੋਟਰਸਾਈਕਲ ਵੀ ਲੈ ਕੇ ਪਹੁੰਚੇ ਹਾਂ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖੋਗੇ ਵਾਰੀ ਸਿਰ ਤੇ ਵਧੀਆ ਤੁਹਾਨੂੰ ਮਸ਼ੀਨਰੀਆਂ ਲੱਗਣਗੀਆਂ ਤੇ video ਵੀ ਤੁਹਾਨੂੰ ਪਸੰਦ ਆਊਗੀ। ਤੇ ਕਰਦੇ ਹਾਂ ਆਪਾਂ ਅੱਗੇ ਗੱਲ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਅਸੀਂ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ video, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਸਵਿਫਟ ਆਪਣੇ ਕੋਲੇ ਪਹੁੰਚੀ ਹੈ। ਗੱਡੀ ਪਹੁੰਚੀ ਆਪਣੇ ਕੋਲੇ ਦੋ ਹਜ਼ਾਰ ਤੇਰਾਂ ਮਾਡਲ ਆ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। ਜਿਹੜਾ ਗੱਡੀ ਦਾ ਨੰਬਰ ਆ ਪੰਜਾਬ ਆਪਾਂ ਨੂੰ ਮਿਲੂਗਾ। ਗੱਡੀ ਦੀ ਬਾਡੀ ਲਾਈਨ ਬਹੁਤ ਚੰਗੀ ਆਪਾਂ ਨੂੰ ਮਿਲੂਗੀ, ਕੋਈ ਡੈਮੇਜ, ਕੋਈ ਐਕਸੀਡੈਂਟ, ਕੋਈ ਲੱਗੀ ਹੋਈ ਕਿਸੇ ਪਾਸੋਂ ਆਪਾਂ ਨੂੰ ਨਹੀਂ ਮਿਲਣੀ। ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਸ਼ੌਂਕ ਨਾਲ ਚਲਾਈ ਹੋਈ ਆ ਤੇ ਸ਼ੌਂਕ ਨਾਲ ਹੀ ਰੱਖੀ ਹੋਈ ਆ। ਜੇ ਕਿਸੇ ਨੂੰ ਗੱਡੀ ਪਸੰਦ ਆ ਰਹੀ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ। ਕਿਸੇ ਨੂੰ ਪਸੰਦ ਆਈ ਹੈ, ਲੁਧਿਆਣੇ ਜਾਓ, ਜਾ ਕੇ ਦੇਖੋ ਤੇ ਕੋਈ ਗੱਲ ਕਰਨੀ ਹੈ ਤਾਂ ਗੱਲ ਕਰੋ। ਬਾਕੀ ਰੇਟ ਜਿਹੜਾ ਆਪਣੇ ਕੋਲੇ ਪਹੁੰਚਿਆ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਮਾਲਕ ਨੇ ਲਾ ਕੇ ਭੇਜਿਆ। ਤਿੰਨ ਸੱਤਰ ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਡਿਮਾਂਡ ਇੱਕ ਵਾਰੀ, ਕੋਈ ਮਤਲਬ ਕਿ ਫਿਕਸ ਰੇਟ ਨਹੀਂ ਹੈਗਾ ਜੀ। ਕਿਸੇ ਨੂੰ ਪਸੰਦ ਆਉਂਦੀ ਹੈ, ਮਾਲਕ ਦਾ ਏਰੀਆ ਤੁਹਾਨੂੰ ਪਤਾ ਲੱਗ ਗਿਆ, ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ ਤੇ ਮਾਲਕ ਨੇ ਕਿਹਾ ਸਾਰਾ ਕੰਮ ਟੋਟਲ ਕਰਵਾਇਆ ਹੋਇਆ। ਬਾਕੀ ਮਾਲਕ ਕਹਿੰਦੇ ਜਦੋਂ ਗੱਡੀ ਨੂੰ ਦੇਖੋਗੇ, ਦੇਖਣ ਸਾਰ ਤੁਹਾਨੂੰ ਪਸੰਦ ਗੱਡੀ ਆ ਜੂਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਸਤਾਨਵੇਂ ਸੱਤ ਸੌ ਛਿਆਨਵੇਂ ਇਕਤਾਲੀ ਤਿੰਨ ਸੌ ਤਰੇਹਠ। ਸੈਕਿੰਡ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੀ, ਸੈਂਟਰੋ ਗੱਡੀ ਆਪਣੇ ਕੋਲੇ ਪਹੁੰਚੀ ਆ, ਵੇਚਣ ਵਾਸਤੇ ਮਾਲਕ ਨੇ ਭੇਜੀ ਹੋਈ ਆ। ਆਹ ਜਿਹੜੀ ਗੱਡੀ ਆ, ਮਾਡਲ ਤਾਂ ਇਹਦਾ ਦੋ ਹਜ਼ਾਰ ਛੇ ਹੈ, ਪਰ ਗੱਡੀ ਦੀ ਪਾਸਿੰਗ ਇਹਨਾਂ ਨੇ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਛੱਬੀ ਤੱਕ। ਗੱਡੀ ਛੇ ਮਾਡਲ ਆ, ਛੱਬੀ ਤੱਕ ਪਾਸਿੰਗ ਆ ਤੇ ਬੀਮਾ ਵੀ ਹੈਗਾ। ਰੇਟ ਦੀ ਗੱਲ ਕਰੀਏ, ਬਿਆਸੀ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਖੜੀ ਆ ਪਟਿਆਲੇ ਏਰੀਆ 'ਚ, ਗੱਡੀ ਚਿੱਟੇ ਰੰਗ ਦੀ ਹੈ, ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਬੰਪਰ ਬੂੰਪਰ ਆਪਾਂ ਨੂੰ ਵਧੀਆ ਮਿਲ ਜਾਣਗੇ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਜੇ ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਜੀ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਜਾ ਕੇ ਦੇਖਣੀ ਹੈ, ਜਾ ਕੇ ਦੇਖੋ ਪਟਿਆਲੇ, ਸਟਾਰਟ ਕਰਕੇ ਦੇਖ ਲਿਓ। ਜਦੋਂ ਸਟਾਰਟ ਕਰੋਗੇ, ਸਟਾਰਟ ਗੱਡੀ ਹੋਊਗੀ, ਇੰਜਣ ਦਾ ਤਾਂ ਉਦੋਂ ਹੀ ਪਤਾ ਲੱਗ ਹੀ ਜਾਂਦਾ। ਬਾਕੀ ਮਾਲਕ ਨੇ ਕਿਹਾ ਟੋਟਲ ਕੰਮ ਕਰਿਆ ਹੋਇਆ ਗੱਡੀ ਦਾ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਨੰਬਰ ਛਿਆਸੀ ਨੌ ਸੌ ਤਿਰਾਨਵੇਂ ਤੇ ਅਠੱਤੀ ਅੱਠ ਸੌ ਅਠੱਤੀ, ਇਸ ਨੰਬਰ ਤੇ ਗੱਲ ਕਰ ਲਿਓ ਜੀ।
ਤੀਸਰੀ ਗੱਡੀ ਆਪਣੇ ਕੋਲੇ ਆਈ ਟੈਨ ਪਹੁੰਚੀ ਆ, ਗੋਲਡਨ ਰੰਗ 'ਚ ਗੱਡੀ ਆ। ਗੱਡੀ ਦਾ ਜਿਹੜਾ ਮਾਡਲ ਮਿਲੂ ਆਪਾਂ ਨੂੰ ਦੋ ਹਜ਼ਾਰ ਨੌ ਮਿਲੂਗਾ ਜੀ। ਇੱਕ ਲੱਖ ਦਸ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਗੱਡੀ ਦੀ ਕੰਡੀਸ਼ਨ ਇਹਦੀ ਵੀ ਪੂਰੀ ਵਧੀਆ, ਚਲਾਉਣ 'ਚ ਵੀ ਪੂਰੀ ਵਧੀਆ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਇੰਟੀਰੀਅਰ ਬਹੁਤ ਵਧੀਆ ਮਿਲ ਜੂਗਾ। ਬਾਕੀ ਸੀਟ ਕਵਰ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ, ਮੈਟ ਵਧੀਆ ਰੱਖੇ ਹੋਏ ਨੇ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੋਵੇ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਆਈ ਟੈਨ ਗੱਡੀ ਹੈ, ਗੋਲਡਨ ਕਲਰ 'ਚ ਹੈ, ਦਿੱਲੀ ਨੰਬਰ ਹੈ, ਰੰਗ ਰੁੰਗ ਪੂਰਾ ਵਧੀਆ ਸੀ, ਇੰਜਣ ਉਂਜਣ ਪੂਰਾ ਵਧੀਆ। ਬਾਕੀ ਮਾਲਕ ਕਹਿੰਦੇ ਆ ਵੀ ਜਿਹੜਾ ਰੇਟ ਹੈ ਉਹ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਏਸੀ ਹੀਟਰ ਵਰਕਿੰਗ 'ਚ ਹੈ, ਸਾਰਾ ਕੰਮ ਟੋਟਲ ਹੋਇਆਗਾ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ। ਨੰਬਰ ਹੈ ਜੀ ਮਾਲਕ ਦਾ ਅਠਾਨਵੇਂ ਅੱਠ ਸੌ ਉਨਾਨਵੇਂ ਪੰਤਾਲੀ ਅੱਠ ਸੌ ਚੌਂਤੀ। ਇਸੇ ਨੰਬਰ ਤੇ ਕਿਸੇ ਨੇ ਵੀ ਕੋਈ ਵੀ ਗੱਲ ਕਰਨੀ ਹੈ, ਆਪੇ ਕਰ ਲਿਓ ਜੀ। ਬਾਕੀ video ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਜਿੰਨੀਆਂ ਕੁ ਮਸ਼ੀਨਰੀਆਂ ਤੁਸੀਂ ਦੇਖੀਆਂ, ਜਿੰਨੀਆਂ ਗੱਡੀਆਂ ਹੁਣ ਤੱਕ ਤੁਸੀਂ ਦੇਖੀਆਂ ਆਪਣੀ video 'ਚ, ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ video ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ video ਨੂੰ ਸਾਰੇ ਲਾਈਕ ਜ਼ਰੂਰ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਜੇ ਤੁਸੀਂ ਹਰ ਰੋਜ਼ ਨਵੀਂ video ਦੇਖਣਾ ਚਾਹੁੰਦੇ ਹੋ ਇਸੇ ਤਰ੍ਹਾਂ ਦੀ, ਹਰ ਰੋਜ਼ ਤੁਸੀਂ ਕੋਠੀ ਦੇਖਣੀ, ਘਰ, ਮਕਾਨ ਕੁਝ ਵੀ ਦੇਖਣਾ ਸੀ, ਗੱਡੀਆਂ ਮੋਟਰਸਾਈਕਲ ਆਪਾਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਦਿਓ। ਇੱਕ video, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਗਾ ਦਾਂਗੇ। ਤੇ ਇੱਕ ਬੇਨਤੀ ਹੈ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ ਕੁਝ ਵੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ। ਬਾਕੀ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਬੁਲਟ ਇੱਕ ਪਹੁੰਚੇਗਾ ਤੇ ਬੁਲਟ ਇਹਨਾਂ ਨੇ ਸੇਲ ਕਰਨਾ ਆਪਦਾ, ਬਹੁਤ ਘੱਟ ਰੇਟ ਦੇ ਵਿੱਚ ਆਪਣੇ ਕੋਲੇ ਪਹੁੰਚਿਆ। ਬੁਲਟ ਦਾ ਜਿਹੜਾ ਰੇਟ ਹੈ ਸਿਰਫ ਬਿਆਸੀ ਹਜ਼ਾਰ ਰੁਪਈਆ, ਬਿਆਸੀ ਹਜ਼ਾਰ ਦੇ ਵਿੱਚ ਇਹਨਾਂ ਨੇ ਸੇਲ ਕਰਨਾ ਹੈਗਾ। ਪੱਚੀ ਹਜ਼ਾਰ ਕੁੱਲ ਚੱਲਿਆ ਹੋਇਆ, ਦੋ ਹਜ਼ਾਰ ਪੰਜ ਮਾਡਲ ਹੈ, ਸਟੈਂਡਰਡ ਬੁਲਟ ਹੈਗਾ, ਆਰ ਸੀ ਐਕਸਪਾਇਰ ਹੈ ਜੀ। ਬੁਲਟ ਵਧੀਆ ਗਾ, ਚਲਾਉਣ 'ਚ ਵੀ ਵਧੀਆ, ਬਾਕੀ ਸਟਾਰਟ ਸਟੂਟ ਵਧੀਆ ਹੁੰਦਾ ਗਾ, ਆਵਾਜ਼ ਪੂਰੀ ਵਧੀਆ, ਕੰਮ ਸਾਰਾ ਇਹਨਾਂ ਨੇ ਟੋਟਲ ਕਰਵਾ ਰੱਖਿਆ ਸੀ। ਤੇ ਜਿਨ੍ਹਾਂ ਦਾ ਬੁਲਟ ਹੈ ਉਹ ਆਪ ਆਰਮੀ ਦੇ ਵਿੱਚ ਨੇ।
ਆਰਮੀ ਪਰਸਨ ਨੇ ਜੀ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ ਚਾਰੇ ਪਾਸਿਓਂ, ਕਿਸੇ ਨੇ ਜਾ ਕੇ ਦੇਖਣਾ, ਜਾਣ ਤੋਂ ਪਹਿਲਾਂ ਜਿੰਨੀ ਵੀ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਕਰਕੇ ਮਾਲਕ ਤੋਂ ਲੈ ਲਿਓ ਜੀ। ਤੇ ਮਾਲਕ ਦਾ ਨੰਬਰ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ, ਤੁਸੀਂ ਨੰਬਰ ਨੋਟ ਕਰੋ ਜੀ, ਚੁਰਾਨਵੇਂ ਸੱਤ ਸੌ ਪਚਵੰਜਾ ਜ਼ੀਰੋ ਅਠਤਾਲੀ ਪੈਂਹਠ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਹੈਗਾ ਜੇ ਕਿਸੇ ਨੇ ਆਲਟੋ ਗੱਡੀ ਨਾਲ ਬਦਲਣਾ ਹੋਵੇ ਤਾਂ ਬੁਲਟ ਬਦਲ ਵੀ ਲੈਣਗੇ। ਬਾਕੀ ਜਿਹੜਾ ਰੇਟ ਹੋਊਗਾ, ਗੱਡੀ ਮਹਿੰਗੀ ਹੋਊਗੀ ਤਾਂ ਪੈਸਾ ਇੱਧਰ ਉੱਧਰ ਹੋ ਜਾਣਗੇ। ਬਾਕੀ ਤੁਸੀਂ ਗੱਲਬਾਤ ਕਰ ਲਿਓ, ਜੇ ਕਿਸੇ ਨੇ ਆਲਟੋ ਨਾਲ ਬਦਲਣਾ ਤਾਂ ਵੀ ਗੱਲ ਕਰ ਲਿਓ ਤੇ ਕਿਸੇ ਨੇ ਸਿੱਧਾ ਬੁਲਟ ਲੈਣਾ ਤਾਂ ਵੀ ਗੱਲ ਕਰ ਲਿਓ। ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਦੀ ਗੱਲ ਕਰਾਂਗੇ। ਸਿਰਫ ਸਤਾਰਾਂ ਹਜ਼ਾਰ ਦਾ ਆਪਣੇ ਕੋਲੇ ਮੋਟਰਸਾਈਕਲ ਪਹੁੰਚੇਗਾ। ਦੇਖੋ ਤੁਸੀਂ, ਮਾਡਲ ਦੋ ਹਜ਼ਾਰ ਗਿਆਰਾਂ ਦਾ, ਪਿੰਡ ਬੁਲਾਥ ਹੈਗਾ, ਕੰਡੀਸ਼ਨ ਠੀਕ ਹੈ। ਕਿਸੇ ਨੇ ਜਾ ਕੇ ਜੇ ਦੇਖਣਾ ਹੋਵੇ ਮੋਟਰਸਾਈਕਲ, ਜਾ ਕੇ ਵੀ ਦੇਖ ਸਕਦੇ ਹੋ। ਹੋਂਡਾ ਦਾ ਮੋਟਰਸਾਈਕਲ ਹੈ, ਪੰਜਾਬ ਨੰਬਰ ਹੈ, ਮਾਲਕ ਦੇ ਘਰੇ ਖੜਾ ਹੈਗਾ। ਮਾਲਕ ਨੇ ਠੀਕ ਚਲਾਇਆ ਹੋਇਆ, ਵਧੀਆ ਚਲਾਇਆ ਹੋਇਆ। ਬਾਕੀ ਟਾਇਰ ਟੱਪਾ ਵੀ ਠੀਕ ਹੈ, ਸਾਰੇ ਪਾਰਟਸ ਵੀ ਵਧੀਆ ਨੇ, ਕੋਈ ਟੁੱਟਿਆ ਭੱਜਿਆ ਨਹੀਂ। ਨੰਬਰ ਸਕਰੀਨ ਤੇ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ। ਹੁਣ ਤੁਸੀਂ ਦੇਖੋ ਜੀ ਇੱਕ ਗੱਡੀ ਆਪਣੇ ਕੋਲੇ ਜਨ ਗੱਡੀ ਪਹੁੰਚੀ ਆ। ਜਨ ਗੱਡੀ ਆ, ਪੰਜ ਮਾਡਲ ਹੈ ਜੀ ਤੇ ਕੰਡੀਸ਼ਨ ਪੂਰੀ ਵਧੀਆ, ਨੰਬਰ ਹਰਿਆਣਾ ਹੈਗਾ ਗੱਡੀ ਦਾ, ਟਾਇਰ ਟੱਪਾ ਵਧੀਆ ਤੇ ਕਮੀ ਵੀ ਕੋਈ ਨਹੀਂ ਗੱਡੀ 'ਚ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਜ਼ੀਰੋ ਪੁਆਇੰਟ ਦੋ ਵਾਲਾ ਇੰਜਣ ਹੈ ਸੀ ਤੇ ਮਾਨਸਾ ਲਾਗੇ ਖੜੀ ਆ। ਆਹ ਪੈਂਹਠ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ, ਉਹ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਬਾਕੀ ਪੂਰੀ video ਦੀ ਆਪਾਂ ਗੱਲ ਕਰ ਲਈ, ਸਾਰੀਆਂ ਮਸ਼ੀਨਰੀਆਂ ਵਾਢੇ ਲੋਟ ਤੁਸੀਂ ਦੇਖ ਹੀ ਲਈਆਂ ਸੀ। ਤੇ ਕਿਸੇ ਨੂੰ ਕੋਈ ਵੀ ਮਸ਼ੀਨਰੀ ਪਸੰਦ ਆਈ ਆ, ਵਿੱਚ ਮੋਬਾਈਲ ਨੰਬਰ ਆਪਾਂ ਦੇਤਾ, ਗੱਲਬਾਤ ਕਰੋ ਤੁਸੀਂ। ਬਾਕੀ video ਕਿਵੇਂ ਦੀ ਲੱਗੀ ਜਰੂਰ ਦੱਸਿਓ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਤੇ ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲੇ। ਆਪਣਾ ਨੰਬਰ ਉੱਪਰ ਹਮੇਸ਼ਾ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਤੇ ਅਗਲੀ video 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ, ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਰੋ ਕਮੈਂਟ।